ਗੁਰੂ ਪਿਆਰਿਓ, ਜੀਵਨ ਦੇ ਸਹੀ ਰਸਤੇ ਬਾਰੇ ਕਿੰਨਾਂ ਤੋਂ ਪੁੱਛਣਾ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ 57 ਅੰਗ ਤੇ ਬਖਸ਼ਿਸ਼ ਕਰਦੇ ਹਨ। ਪੂਛੋ ਜਾਏ ਪਾਂਧੂਆਂ ਝੱਲੇ ਚਾਕਰ ਹੋਏ। ਹੇ ਭੋਲੀ ਜੀਵ ਇਸਤਰੀ, ਜੇ ਜੀਵਨ ਦਾ ਸਹੀ ਰਸਤਾ ਲੱਭਣਾ ਹੈ ਤਾਂ ਜਾ ਕੇ ਉਹਨਾਂ ਆਤਮਿਕ ਰਾਹੀਆਂ ਨੂੰ ਪੁੱਛ, ਜਿਹੜੇ ਪ੍ਰਭੂ ਦਰ ਤੇ ਸੇਵਕ ਬਣ ਕੇ ਜੀਵਨ ਰਸਤੇ ਉੱਤੇ ਤੁਰ ਰਹੇ ਹਨ। ਰਾਜਨ ਜਾਣੈ ਆਪਣਾ ਦਰ ਕਰ ਠਾਕ ਨ ਹੋਏ। ਉਹ ਇਸ ਸ੍ਰਿਸ਼ਟੀ ਦੇ ਮਾਲਕ ਪਾਤਸ਼ਾਹ ਨੂੰ ਆਪਣਾ ਸਮਝਦੇ ਹਨ। ਉਹਨਾਂ ਨੂੰ ਪ੍ਰਭੂ ਪਾਤਸ਼ਾਹ ਦੇ ਦਰ ਤੇ ਘਰ ਵਿੱਚ, ਪ੍ਰਭੂ ਪਾਤਸ਼ਾਹ ਦੇ ਦਰ ਤੇ ਘਰ ਵਿੱਚ ਜਾਣੋਂ ਕੋਈ ਰੋਕ ਨਹੀਂ ਹੁੰਦੀ। ਨਾਨਕ ਏਕੋ ਰਬ ਰਹਿਆ, ਦੂਜਾ ਅਵਰ ਨ ਕੋਏ। ਹੇ ਨਾਨਕ, ਉਹਨਾਂ ਨੂੰ ਹਰ ਥਾਂ ਇੱਕ ਪਰਮਾਤਮਾ ਹੀ ਮੌਜੂਦ ਦਿਸਦਾ ਹੈ, ਕਿਤੇ ਵੀ ਉਹਨਾਂ ਨੂੰ ਉਸ ਤੋਂ ਬਿਨਾਂ ਹੋਰ ਕੋਈ ਨਹੀਂ ਦਿਸਦਾ। ਗੁਰੂ ਪਿਆਰਿਓ, ਜੁੜੇ ਹੋਏ ਜਗਿਆਸੂ ਜੀਵਾਂ ਨੂੰ, ਜੀਵਨ ਰਸਤੇ 'ਤੇ ਤੁਰ ਰਹੇ ਜਗਿਆਸੂ ਪਾਂਧੂਆਂ ਨੂੰ, ਜੋ ਪਰਮਾਤਮਾ ਨਾਲ ਜੁੜੇ ਹੋਏ ਹਨ, ਉਹਨਾਂ ਤੋਂ ਜੀਵਨ ਦਾ ਸਹੀ ਰਸਤਾ ਪੁੱਛਣਾ ਚਾਹੀਦਾ ਹੈ।